ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਦੇੜ ਸਾਹਿਬ ਦੀ ਧਰਤੀ ਤੇ ਸੰਗਤਾਂ ਖੂਨਦਾਨ ਕਰਦੀਆਂ ਹੋਈਆਂ। ਖੂਨਦਾਨ ਕੈਂਪ ਰਣਧੀਰ ਸਿੰਘ, ਸ਼ੇਰਾ ਸਿੰਘ, ਕੁਲਵਿੰਦਰ ਸਿੰਘ, ਅਮਨਦੀਪ ਸਿੰਘ, ਗੁਰਬਾਜ ਸਿੰਘ, ਰਣਜੀਤ ਸਿੰਘ ਵੱਲੋਂ ਖੂਨਦਾਨ ਕੀਤਾ ਜਾ ਰਿਹਾ ਹੈ। ਖੂਨਦਾਨ ਸਭ ਤੋਂ ਵੱਡਾ ਦਾਨ ਹੈ।
ਕੀ ਬੋਲੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੀ ਗਲਤੀ ਹੈ ਤੇ ਥੱਲੇ ਰੱਖ ਕੁਰਸੀ ਤੇ ਟੰਗਣ ਨਾਲ।
ਬਸ ਕਰ, ਬਸ ਕਰ ਨਾ।
ਇੱਕ ਮਿੰਟ ਤਾਂ ਮੇਰਾ ਬਣਾਇਓ ਤੇਰੇ ਨਾਲ।
ਲੇਜ਼ਰ ਸ਼ੋਅ ਸ਼ਾਮਾਂ ਨੂੰ ਵਿਖਾਇਆ ਜਾਂਦਾ ਹੈ ਸੰਗਤਾਂ ਨੂੰ। ਪਿਆਰੀ ਸਾਧ ਸੰਗਤ ਨੂੰ ਬੇਨਤੀ ਹੈ, ਸਾਧ ਸੰਗਤ ਜੀ, ਇਹ ਗੁਰੂ ਕਾ ਬਾਗ ਹੈ। ਇੱਥੇ ਸੰਗਤਾਂ ਦੇ ਘੁੰਮਣ ਵਾਸਤੇ ਬਾਬਾ ਜੀ ਹੋਣਾਂ ਵੱਲੋਂ ਇਹ ਸਥਾਨ ਬਣਾਇਆ ਗਿਆ ਹੈ। ਇਹ ਜਿਹੜੀ ਜਗ੍ਹਾ ਤੇ ਲੇਜ਼ਰ ਸ਼ੋਅ ਸ਼ਾਮਾਂ ਨੂੰ ਚੱਲਦਾ ਹੈ 7:30 ਵਜੇ, ਜਿਹਦੇ ਵਿੱਚ 10 ਗੁਰੂਆਂ ਦਾ ਇਤਿਹਾਸ ਦਿਖਾਇਆ ਜਾਂਦਾ ਹੈ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਏ। ਜਿਸ ਤੂੰ ਆਪ ਕਰਾਏ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ।
ਸ਼ਹੀਦ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਹ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 3 ਕਿਲੋਮੀਟਰ ਦੂਰੀ ਤੇ ਸਥਿਤ ਹੈ ਜੀ। ਇਹ ਸਥਾਨ ਸੰਗਤਾਂ ਵਾਸਤੇ ਕਮਰਿਆਂ ਦਾ ਪ੍ਰਬੰਧ ਅਤੇ ਗੁਰੂ ਦਾ ਲੰਗਰ 24 ਘੰਟੇ ਤੁੱਤ ਵਰਤਦਾ ਜੀ। ਇਹ ਸਥਾਨ ਦੀ ਸੇਵਾ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਸੀਸਾ ਸਿੰਘ ਨੇ ਕਰਵਾਈ ਹੈ। ਹੁਣ ਸੇਵਾ ਕਰਵਾ ਰਹੇ ਹਨ ਸੰਤ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ੍ਰੀ ਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ। ਸੰਤਾਂ ਮਹਾਂਪੁਰਖਾਂ ਨੇ ਸੰਗਤ ਦੇ ਭਲੇ ਲਈ ਕਾਰ ਸੇਵਾ ਦੀ ਟੋਕਰੀ ਰੱਖੀ ਹੈ, ਸੇਵਾ ਲਾਈ ਹੈ ਬੋਰੀ ਸੀਮਟ ਦੀ ਅਤੇ ਪੱਖੇ ਦੀ। ਜਿਸ ਵੀ ਸੰਗਤ ਨੇ ਸੇਵਾ ਕਰਨੀ ਹੋਵੇ, ਸਾਡੇ ਕੋਲੋਂ ਸਰੋਪਾ ਤੇ ਪ੍ਰਸ਼ਾਦ ਲੈ ਕੇ ਜਾਣਾ ਜੀ। ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਜਾਓ ਜੀ। ਥੱਲੇ ਗੁਰੂ ਦਾ ਲੰਗਰ ਚੱਲ ਰਿਹਾ ਜੀ, ਸਾਰੀ ਸੰਗਤ ਨੇ ਛਕ ਕੇ ਜਾਣਾ। ਧੰਨਵਾਦ ਜੀ, ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਸੇਵਾ।
ਪਰਮੇਸ਼ਰ ਸਤਿਗੁਰ ਆਪੇ ਕਰਨਹਾਰਾ। ਪਾਰਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਚਰਨ ਧੂੜ।
ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਨਾਨਕਸਰ ਸਾਹਿਬ, ਅਬਚਲ ਨਗਰ, ਗੋਬਿੰਦ ਗੁਰੂ ਕਾ ਹਜੂਰ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਇਹ ਗੁਰਦੁਆਰਾ ਨਾਨਕਸਰ ਸਾਹਿਬ ਹੈ। ਇੱਥੇ ਸਰੋਵਰ ਨੂੰ ਸੋਮੇ ਦੇ ਵਰ ਬਖਸ਼ੇ ਗਏ ਨੇ ਗੁਰੂ ਨਾਨਕ ਦੇਵ ਜੀ ਵੱਲੋਂ। ਇਸ ਜਗ੍ਹਾ ਤੇ ਕੋਹੜੀ ਦਾ ਕੋਹੜ ਦੂਰ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਨੇ ਸਰੋਵਰ ਵਿੱਚ ਇਸ਼ਨਾਨ ਕਰਕੇ ਆਪਦਾ ਮਨ ਤਨ ਦੇਹ ਅਰੋਗਾ ਪਾਓ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਤੇਰੇ ਦਰਸ਼ਨ ਕੋ ਬਲਿਹਾਰਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਜਿਸ ਤੂੰ ਆਪ ਕਰਾਏ। ਜਿਸ ਤੂੰ ਆਪ ਕਰਾਏ।
ਜਲ ਕਿਤੇ ਨਜ਼ਰ ਨਹੀਂ ਆ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਲਾਇਆ, ਭਾਈ ਰਬਾਬ ਵਜਾਓ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਜਲ ਬਹੁਤ ਮਿੱਠਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਇਆ ਕਿ ਧਰਤੀ ਦੇਵਤਿਆਂ ਦੀ ਧਰਤੀ ਹੈ, ਇਸ ਕਰਕੇ ਜਲ ਮਿੱਠਾ ਹੈ। ਸਤਿਗੁਰੂ ਵਚਨ ਬਿਲਾਸ ਕਰ ਰਹੇ ਸਨ। ਏਨੇ ਨੂੰ ਇੱਕ ਕੋਹੜੀ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਸਮਰੱਥ ਹੋ, ਮੇਰੇ ਵੀ ਦੁੱਖ ਦੂਰ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਕੋਹੜੀ ਨੂੰ ਸੋਮੇ ਤੋਂ ਇਸ਼ਨਾਨ ਕਰਵਾਇਆ, ਜਲ ਛਕਾਇਆ ਤੇ ਕੋਹੜੀ ਦਾ ਕੋਹੜ ਦੂਰ ਕੀਤਾ। ਕੋਹੜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਮੇਰੇ ਦੁੱਖ ਦੂਰ ਕੀਤੇ ਹਨ, ਇਸੇ ਤਰ੍ਹਾਂ ਇੱਥੇ ਵੀ ਆਉਣ ਵਾਲੀਆਂ ਸੰਗਤਾਂ ਦੇ ਦੁੱਖ ਦੂਰ ਹੋਇਆ ਕਰਨ। ਸੋਮੇ ਨੂੰ ਸਰੋਵਰ ਦਾ ਵਰ ਬਖਸ਼ੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਹੋਰ ਵੀ ਵਰ ਬਖਸ਼ੇ, ਜਿਵੇਂ ਜਿਸ ਘਰ ਵਿੱਚ ਕੋਈ ਧੀ ਪੁੱਤ ਨਾ ਹੋਵੇ, ਦੁੱਖ ਰੋਗ ਲੱਗਾ ਹੋਵੇ, ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇ, ਮੂਲ ਮੰਤਰ ਸਾਹਿਬ ਦਾ ਜਾਪ ਕਰੇ, ਅਰਦਾਸ ਬੇਨਤੀ ਕਰਾਵੇ, ਸਤਿਗੁਰੂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਸੋਮੇ ਤੋਂ ਸਰੋਵਰ ਤਿਆਰ ਹੈ। ਇਸ ਸਰੋਵਰ ਵਿੱਚ ਜਲ ਬਾਹਰੋਂ ਨਹੀਂ ਪਾਇਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ ਜਲ ਦੀਆਂ ਲਹਿਰਾਂ ਧਰਤੀ ਤੋਂ ਹੀ ਪੈ ਰਹੀਆਂ ਹਨ। ਸਰੋਵਰ ਤੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਸੇਵਾ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਸੀਸਾ ਸਿੰਘ ਜੀ ਨੇ ਸੇਵਾ ਕਰਵਾਈ। ਹੁਣ ਦੇ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੀ ਸੇਵਾ ਕਰਵਾ ਰਹੇ ਹਨ। ਸਾਰੀਆਂ ਸੇਵਾਵਾਂ ਸਤਿਗੁਰਾਂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਹੋ ਰਹੀਆਂ ਹਨ। ਸੰਗਤਾਂ ਦੇ ਭਲੇ ਵਾਸਤੇ ਮਹਾਂਪੁਰਸ਼ਾਂ ਵੱਲੋਂ ਚੱਲ ਰਹੀ ਕਾਰ ਸੇਵਾ ਦੀ ਟੋਕਰੀ ਵਿੱਚ ਆਪਣੀਆਂ ਕਿਰਤ ਕਮਾਈਆਂ ਵਿੱਚੋਂ ਵੱਧ ਤੋਂ ਵੱਧ ਸੇਵਾ ਪਾਓ ਜੀ ਅਤੇ ਕਿਰਤ ਕਮਾਈਆਂ ਸਫਲ ਕਰੋ ਜੀ। ਸਰਬੱਤ ਸੰਗਤ ਨੂੰ ਬੇਨਤੀ ਹੈ, ਗੁਰੂ ਕਾ ਲੰਗਰ ਚੱਲ ਰਿਹਾ ਹੈ, ਸਰਬੱਤ ਸੰਗਤ ਨੇ ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ ਪਿਆਰਿਓ ਪ੍ਰਸ਼ਾਦ।
ਜੋੜਾ ਹੋਣਾ ਬਈ, ਜੋੜਾ ਇਕੱਠਾ ਲੱਗ ਗਿਆ ਜਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ।
ਨਾਨਕਸਰ ਸਾਹਿਬ ਹੈ, ਇੱਥੋਂ ਹੁਣ ਅਸੀਂ ਦਰਸ਼ਨ ਕਰਕੇ ਗੁਰਦੁਆਰਾ ਨਾਨਕਪੁਰੀ ਚੰਦਨ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ ਨੇ ਸੰਗਤਾਂ ਨੇ। ਚਲੋ ਤੁਹਾਨੂੰ ਰਾਸਤੇ ਵਿੱਚ ਤੁਹਾਡੇ ਨਾਲ ਅਸੀਂ ਵੀਡੀਓ ਵੀ ਸਾਂਝੀ ਕਰਾਂਗੇ। ਜਦੋਂ ਜਾਂਦੇ। ਇਹ ਸਥਾਨ ਗੁਰਦੁਆਰਾ ਚੰਦਨ ਸਾਹਿਬ ਵਿਖੇ ਦਰਸ਼ਨ ਕਰਵਾਏ ਜਾ ਰਹੇ ਨੇ ਸੰਗਤਾਂ ਨੂੰ। ਆਓ ਤੁਹਾਡੇ ਨਾਲ ਅਸੀਂ ਵੀਡੀਓ ਸਾਂਝੀ ਕਰਦੇ ਹਾਂ ਪਿਆਰੀ ਸਾਧ ਸੰਗਤ ਨਾਲ। ਇਹ ਗੁਰਦੁਆਰਾ ਚੰਦਨ ਸਾਹਿਬ ਤੇ ਦਰਸ਼ਨ ਹੋ ਰਹੇ ਆ।
ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ।
ਆਣ ਕੇ ਤੁਹਾਨੂੰ ਇਹ ਚੰਦਨ ਦਾ ਦਰਖਤ ਆ ਸਾਧ ਸੰਗਤ ਜੀ।
ਸੁਖ ਤੇਰਾ ਦਿੱਤਾ ਲਈਐ। ਤੇਰੀ ਸੇਵਾ,
ਨਹੀਂ ਚਾਚਾ, ਇਹ ਪੁੱਛ ਨਹੀਂ ਆ ਚੰਦਨ ਦਾ
ਆਹੋ।
ਤੇਰੀ ਸੇਵਾ,
ਜਿੱਥੇ ਉੱਥੇ ਗੁਰੂ ਕੇ ਬਾਗ ਪੁੱਛੀ ਜਾਂਦੀ ਹੈ।
ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਪਿਆਰਿਓ ਪਿਆਰਿਓ ਸਾਧ ਸੰਗਤ, ਇਹਨੇ ਜਹਾਜ਼ ਤੇ ਚੜਨਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ।
ਇਹ ਜਹਾਜ਼ Canada, America, England,
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ,
Australia, New Zealand,
ਸਾਰੇ
ਤੇਰੀ ਸੇਵਾ।
Dubai, ਚੀਨ,
ਮੁਕਤ ਭੁਗਤ ਜੁਗਤ
ਨਿਊਜ਼ੀਲੈਂਡ ਤੋਂ ਸਿੱਧਾ ਦੁਬਈ ਤੇ ਆ ਗਿਆ।
ਵਿੱਚ ਕੰਟਰੀ ਨੂੰ ਵਿੱਚ ਪੰਜਾਬ ਵੱਲ ਨੂੰ ਵੀ ਜਾਂਦਾ ਹੋਇਆ,
ਤੇਰੀ ਸੇਵਾ।
ਯੂਪੀ ਬਿਹਾਰ ਵਿੱਚ ਹੀ ਹੁੰਦਾ ਹੋਇਆ,
ਮੁਕਤ ਭੁਗਤ ਜੁਗਤ ਤੇਰੀ ਸੇਵਾ।
ਪਾਕਿਸਤਾਨ ਦੀਆਂ ਹੱਦਾਂ ਪਾਰ ਕਰਦਾ ਹੋਇਆ।
ਜਿਸ ਤੂੰ ਆਪ
ਬਾਂਦਿਆ ਤੇ ਉਤਰ ਜਾ ਮੇਰਾ ਵੀਰ, ਤੂੰ ਇੱਕ ਦੋ ਨੂੰ ਹੋਰ ਲੈ ਕੇ ਬਵੇਂਗਾ ਨਾਲ। ਉਤਰ ਜਾ, ਤੇਰੇ ਗਾੜੀ ਹੱਥ ਜੋੜੇ, ਉਤਰ ਜਾ ਮੇਰਾ ਵੀਰ।
ਜਿਸ ਤੂੰ ਆਪ
ਚੱਲ ਬਾਬਾ ਬਸ ਕਰ।
ਜਾਓ ਕੈਨੇਡਾ।
ਆਹੋ ਆ ਕਰਦੇ ਉੱਥੋਂ ਦੀਆਂ ਯਾਦਾਂ ਦਿਖਾਉਣੀ ਚਾਚੇ ਨੇ।
ਹਾਂ,
ਪੱਕਾ ਵੀਜ਼ਾ ਕੈਨੇਡਾ ਦਾ। ਉੱਥੋਂ ਦੀ ਪੀਆਰ ਦਵਾਈ ਮੈਂ।
ਕੈਨੇਡਾ ਪਹੁੰਚਾਓ, ਕੈਨੇਡਾ।
ਨਹੀਂ ਚਾਚਾ, ਇੱਕ ਤਾਂ ਹੋਰ।
ਅੱਛਾ, ਇੱਕ ਹੋਰ।
ਚਾਚਾ, ਇੱਕ ਤਾਂ ਹੋਰ।
ਇੱਕ ਹੋਰ
ਓਏ।
ਫਿਰ ਇਕੱਲੇ ਨੂੰ ਭਾਉ ਡਾਈਏ।
ਇਹਨੂੰ ਕੈਨੇਡਾ ਪਹੁੰਚਾਓ, ਕੈਨੇਡਾ।
ਜੁਗਤ ਤੇਰੀ ਸੇਵਾ।
ਓ ਕੈਨੇਡਾ।
ਯਾਰ ਕੈਨੇਡਾ ਮੈਨੂੰ ਪੀਆਰ ਕਰੋ ਕੈਨੇਡਾ।
ਤੇਰੀ ਸੇਵਾ।
ਉਹ ਪਰਾਂ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਤੂੰ ਆਪੇ ਸ਼ਰਧਾ ਲਾਏ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਤੇਰੀ ਸੇਵਾ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਸਿਮਰ
ਕਰਤਾਰਪੁਰ ਜਲੰਧਰ ਸੇ रहने वाले जो छेवें पातशाह ने भेजी थी खजाने की राखी के लिए। खजाने की राखी की या करना झाड़ू मारी या करना लकड़शाह ने वो सोने के दो मोहरे मिली आ। छे पातशाह से लेके 10वें पातशाह तक राखी थी। आधा खजाना संगत साहब फौजों ने बांट लिया और आधा खजाना लकड़शाह के पास। ये मुगलों ने पता लग गया कि लकड़शाह के तो आधा खजाना बाकी रह गया।
ਉਹਨੇ ਆਖਿਆ, ਤੰਕੀ ਲੱਕੜ ਸ਼ਾਹ, ਮੈਂ ਖਜ਼ਾਨਾ ਦਸਾ ਦੇ, ਤੇਰੇ ਨਾਮ ਦਾ ਆਲੀਸ਼ਾਨ ਕਿਲਾ ਬਣਾ। ਲੱਕੜ ਸ਼ਾਹ ਨੇ ਜਵਾਬ ਦੀ, मेरे पास खजाना होता तो मेरे नाम का आलीशान किला बना देता, तुझे गला न पड़ता। ਇਹ ਕਿਸੇ ਦੀ ਅਮਾਨਤ ਸੀ। ਲੱਕੜ ਸ਼ਾਹ ਕੋ ਮਾਰ ਕੁੱਟ ਕੇ, ਪੁਰਪਤਾਸ ਕੀ, ਅਰਦਾਸ ਕੀ, ਧਰਤੀ ਫਟ ਗਈ, ਲੱਕੜ ਸ਼ਾਹ ਤੇ ਸਭ। ਦੂਜੇ ਦਿਨ ਛੋਟੇ ਭਰਾ ਨੂੰ ਵੀ ਮਾਰ ਕੁੱਟ ਕੇ 1.5 ਘੰਟੇ ਦੀ ਮੋਹਲਤ ਮੰਗੀ, ਪਰਿਵਾਰ ਲੈ ਕੇ ਨੰਦੇੜ ਸਾਹਿਬ ਛੱਡਦੀ। ਇੱਥੇ ਆ ਕੇ ਰੋਣ ਲੱਗਿਆ, ਬੜੇ ਭਰਾ, ਤੂੰ ਤਾਂ ਆਰਾਮ ਸੇ ਸੋ ਰਹੀ ਆ, ਮੈਂਨੇ ਕਿਹਾ ਗੁਦਰੀ ਸੱਚਾ ਭਰਾ ਹੈ तो ਖਜ਼ਾਨੇ ਦੀ ਰਾਹ ਦੱਸ ਦੇਣੀ, ਤੂੰ ਪਾਸ ਹੋ ਗਿਆ। तो ਬੜੇ ਭਰਾ ਨੇ ਬੋਲੀ, 96 ਕਰੋੜ ਖਾਲਸੇ ਦੀ ਗੱਲ ਹੈ, ਜੋ 2.5 ਦਿਨਾਂ ਦਾ ਲੰਗਰ ਛਕੇਗਾ ਉਸੇ ਦੀ ਅਮਾਨਤ ਸੀ। ਉਹਨਾਂ ਦੀ ਧਰਤੀ ਫਟ ਗਈ, ਉਹ ਕਿੱਥੇ ਸਭ। ਅਮੀਨੀ ਖਾਨਦਾਨ ਸੇ ਨਵੀਂ ਪੀੜ੍ਹੀ ਚਲੀ ਆ ਰਹੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਆਪਸੇ ਇੱਕ ਬੇਨਤੀ ਹੈ, ਜੋ ਵੀ ਦਿਲ ਦੀ ਸੇਵਾ ਹੋਗੀ, ਇਹ ਬਾਬਾ ਦੇ ਟੋਕਰੇ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਤੇਰੀ ਸੇਵਾ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੇ ਆਇਆ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੇ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ।
ਹੁਣ ਨਹੀਂ ਬੋਲਣੀ ਹੁੰਦੀ। ਲੈਟ ਜਗਦੀ ਰਹਿਣ।
ਸਤਿਗੁਰ ਪੂਰਾ ਪਾਇਆ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ।